ਜੀ।
ਸੋਚੇ ਸੋਚਣਾ ਪਹਿਲੀ ਤੁਕ ਹੀ ਆ। ਮਹਾਰਾਜ ਜਦੋਂ ਪਰਮ ਤੱਤ ਦੀ ਗੱਲ ਕਰਦੇ ਆ ਮੂਲ ਮੰਤਰ 'ਚ, ਉਸ ਪਰਮ ਤੱਤ ਨੂੰ ਕੈਪਚਰ ਕਰਦੇ ਆ, ਤੇ ਫਿਰ ਸਵਾਲ ਉੱਠਦਾ, ਮਹਾਰਾਜ ਇਹਨੂੰ ਪਾਵਾਂ ਕਿਵੇਂ, ਇਹਨੂੰ ਜਾਣਾ ਕਿਵੇਂ? ਤੇ ਮਹਾਰਾਜ ਕਹਿੰਦੇ ਸੋਚੇ ਸੋਚਣਾ ਹੋਵੇ, ਸੋਚਣਾ ਪਹਿਲਾਂ ਜਿਹੜਾ ਹੈ ਉਹਦੇ ਤੋਂ ਪਰੇ ਉਤਰ।
ਬੰਦ
ਇਹਨੂੰ ਇਹ ਅਨੁਭਵ ਆ, ਔਰ ਸੋਚ ਵੀ ਇਸ ਕਰਕੇ ਆ ਕਿਉਂਕਿ ਇਹ ਹੈ।
ਹੈ
ਔਰ ਉਹ ਜਿਹੜਾ ਸਥਾਨ ਆ, ਉਹ ਜਿਹੜਾ ਚੁੱਪ ਹੈ ਨਾ, ਤੇਰੇ ਕੋਲ ਚੁੱਪ ਹੈ, ਚੁੱਪ ਜਿਹੜਾ ਤੂੰ ਚੁੱਪ ਕਰਨ ਦੀ ਕੋਸ਼ਿਸ਼ ਕਰ ਰਿਹਾ ਨਾ, ਉਹ ਵੀ ਇਸ ਕਰਕੇ ਹੈ ਕਿਉਂਕਿ ਇਹ ਹੈ।
ਹੈ
ਹੁਣ ਗਾੜੀ ਕਰਦੇ ਕਰਦੇ ਫਿਰ ਭੁੱਖਿਆ ਭੁੱਖ ਨਾ, ਮਤਲਬ ਕਿ ਤੂੰ ਜਿੰਨਾ ਕੁਝ ਵੀ ਤਿਆਗਣ ਦੀ ਵੀ ਜਿਹੜੀ ਕੋਸ਼ਿਸ਼ ਕਰ ਰਿਹਾ, ਉਹ ਵੀ ਇਸ ਕਰਕੇ ਤਿਆਗ ਹੈ ਕਿਉਂਕਿ ਇਹ ਹੈ।
ਹੈ
ਕੀ ਹੈ? ਇੱਕ ਓੰਕਾਰ ਪਰਮ ਤੱਤ ਜੋ ਹਮੇਸ਼ਾ ਚੇਤਨ ਬਿਰਾਜਮਾਨ ਹੈ, ਜਿਹਦੇ ਤੋਂ ਬਿਨਾਂ ਹੋਰ ਕੋਈ ਦੂਜਾ ਹੈ ਹੀ ਨਹੀਂਗਾ।
ਹੈ।
ਉਹ ਮੇਰਾ ਜਿਹੜਾ ਨਿੱਜ ਸਰੂਪ ਆ ਸਤਨਾਮ, ਸਤ ਤੋਂ ਭਾਵ ਅਨਚੇਂਜਿੰਗ, ਜੋ ਜਿਹ 'ਚ ਕੋਈ ਤਬਦੀਲੀ ਨਹੀਂ ਆ ਰਹੀ।
ਜੀ
ਨਾਮ ਤੋਂ ਬਾਅਦ ਸਰੂਪ ਹੋਂਦ, ਮੇਰਾ ਅਨਹੋਂਦ ਕਰਤਾ ਪੁਰਖ। ਇਸ ਪੁਰਸ਼, ਇਸ ਚੇਤਨਾ ਦੇ ਵਿੱਚ ਹੀ ਸਾਰਾ ਕੁਝ ਕਰਤਾ ਭਾਵ ਆ ਰਿਹਾ ਹੈ ਹੋਂਦ ਵਿੱਚ ਤੇ ਜਾ ਰਿਹਾ। ਜਿਵੇਂ ਸੁਪਨੇ 'ਚ ਰਾਤ ਸਾਰਾ ਕੁਝ ਆਉਂਦਾ ਹੈ ਤੇ ਜਾਂਦਾ, ਕਿਹਦੇ 'ਚ ਆਉਂਦਾ? ਤੇਰੀ ਚੇਤਨਾ 'ਚ ਹੀ ਆਉਂਦਾ, ਚੇਤਨਾ 'ਚ ਖਤਮ ਹੋ ਜਾਂਦਾ।
ਜੀ
ਆਪਣੇ ਆਪ 'ਚ ਇਹਦੀ ਹੋਂਦ ਹੀ ਨਹੀਂ ਗੀ, ਚੇਤਨਾ ਤੋਂ ਬਿਨਾਂ ਇਹਦਾ ਕੋਈ ਸਥਾਨ ਹੀ ਨਹੀਂਗਾ। ਸੋ ਮਾਇਆ ਜਿਹੜੀ ਹੈ ਪੁਰਸ਼ ਦੇ ਅਧੀਨ ਆ। ਠੀਕ ਇਸ ਤਰ੍ਹਾਂ ਕਰਦੇ ਕਰਦੇ ਜੋ ਪਰਮ ਤੱਤ ਦੀ ਜੋ ਗੱਲ ਹੋ ਰਹੀ ਹੈ, ਨਿਜ ਆਪੇ ਦੀ ਗੱਲ ਹੋ ਰਹੀ ਹੈ, ਉਸ ਤੋਂ ਬਾਅਦ ਫਿਰ ਮਹਾਰਾਜ ਕਹਿੰਦੇ ਨੇ ਵੀ ਸੋਚਣ ਨਾਲ ਨਹੀਂ ਮਿਲਦਾ, ਕਿਉਂਕਿ ਸੋਚ ਵੀ ਇਹਦੇ ਕਰਕੇ ਆ, ਭੁੱਖ ਵੀ ਇਹਦੇ ਕਰਕੇ ਆ, ਚੁੱਪੇ ਚੁੱਪ ਨਾ ਹੋਵੇ।
ਜੀ।
ਫਿਰ ਸਹਿਸ ਸਿਆਣਪਾਂ, ਤੇਰੀਆਂ ਜਿੰਨੀਆਂ ਸਿਆਣਪਾਂ ਚਤਰਾਈਆਂ ਕਿ ਮੈਂ ਇਸ ਤਰ੍ਹਾਂ ਪਾ ਲੂੰਗਾ, ਉਸ ਤਰ੍ਹਾਂ ਪਾ ਲੂੰਗਾ, ਇੱਕ ਲੱਤ ਤੇ ਖਲੋ ਜੂੰਗਾ, ਸਿਰ ਦੇ ਭਾਰ ਖਲੋ ਜੂੰਗਾ, ਮੈਂ ਸਾਇੰਟੀਫਿਕ ਅਪਰੋਚ ਨਾਲ ਉਹਨੂੰ ਕਰ ਲੂੰਗਾ, ਮੈਂ ਐਟਮ ਨੂੰ ਤੋੜ ਕੇ ਉਹਨੂੰ ਜਾਣ ਲੂੰਗਾ, ਮੈਂ ਗੋਡ ਪਾਰਟੀਕਲ ਨੂੰ ਲੱਭ ਲੂੰਗਾ। ਪਿੱਛੇ ਜੇ ਗੋਡ ਪਾਰਟੀਕਲ ਲੱਭ ਲਿਆ ਸੀ ਇਹਨਾਂ ਨੇ, ਠੀਕ ਹੈ ਨਾ?
ਅੱਛਾ ਜੀ।
ਬਟ ਉਹ ਵੀ ਸਾਰਾ ਕੁਝ ਕਿਉਂ ਹੈ? ਕਿਉਂਕਿ ਇਹ ਹੈ। ਕਿਵ ਸਚਿਆਰਾ ਹੋਈਐ ਤੇ ਕਿਵ ਕੂੜੈ ਟੁੱਟੈ। ਇਹ ਜਿਹੜਾ ਕੂੜ ਹੈ ਇਹ ਫਿਰ ਉਤਰੇ ਕਿਵੇਂ, ਇਹ ਕਿਵੇਂ ਉਤਰੇ?
ਪਾਰ
ਫਿਰ ਮਹਾਰਾਜ ਕਹਿੰਦੇ ਹੁਕਮ ਰਜਾਈ।
ਚੱਲਣਾ।
ਹੁਕਮ ਕੀ ਆ? ਹੁਕਮ ਆਪਾਂ ਕਹਿੰਦੇ ਕਿ ਰੱਬ ਦਾ ਹੁਕਮ ਆ, ਸਾਰਾ ਕੁਝ ਚੱਲ ਰਿਹਾ ਉਹਦੇ ਹੁਕਮ 'ਚ। ਹੁਕਮ ਤੋਂ ਭਾਵ ਹੁੰਦਾ ਹੈ ਆਹ ਪਲ ਜਿਸ ਤਰ੍ਹਾਂ ਦਾ ਹੈ ਉਹਨੂੰ ਉਸੇ ਤਰ੍ਹਾਂ ਅਨੁਭਵ ਕਰਨਾ। ਹੁਣ ਆਹ ਜਿਹੜਾ ਪਲ ਆ ਰਿਹਾ, ਇਹਨੂੰ ਆਪਾਂ ਆਪਣੇ ਆਧਾਰ ਤੇ ਚੰਗਾ ਜਾਂ ਮੰਦਾ ਅਨੁਭਵ ਕਰਦੇ ਹਾਂ। ਇੱਕੋ ਪਲ ਹੈ, ਹੋ ਸਕਦਾ ਕਿਸੇ ਵਾਸਤੇ ਚੰਗਾ ਹੋਵੇ ਤੇ ਕਿਸੇ ਵਾਸਤੇ ਮਾੜਾ ਹੋਵੇ।
ਪਾਰ।
ਤਾਂ ਇਸ ਪਲ ਨੂੰ, ਇਸ ਹੈ ਨੂੰ, ਆ ਜਿਹੜਾ ਹੈ ਹੈ ਹੈ, ਆ ਜਿਹੜਾ ਆ ਹੈ, ਵਾਹਿਗੁਰੂ ਜੋ ਅਚਰਜ ਹੈ, ਜੋ ਹੈ ਔਰ ਜਿਹੜਾ ਚੇਤਨ ਹੈ, ਇਹ ਕਿਤੇ ਨਹੀਂ ਹੈ, ਆ ਹੈ, ਇਹਦੇ ਕਰਕੇ ਸਾਰਾ ਕੁਝ ਹੈ। ਸਮਝ ਆ ਗਈ? ਇਹ ਜਿਹੜਾ ਹੈ ਆ, ਇਹਨੂੰ ਜਦੋਂ ਆਪਾਂ ਅਨੁਭਵ ਕਰਦੇ ਹਾਂ, ਜਾਂ ਆਪਾਂ ਇਹਨੂੰ ਤਨ ਦੇ ਰੈਫਰੈਂਸ ਨਾਲ ਅਨੁਭਵ ਕਰ ਰਹੇ ਹਾਂ, ਜਾਂ ਮਨ ਦੇ ਰੈਫਰੈਂਸ ਨਾਲ, ਜਾਂ ਸੰਸਾਰ ਦੇ ਰੈਫਰੈਂਸ ਨਾਲ। ਆ ਜਿਹੜਾ ਹੈ, ਹੁਣ ਜੇ ਤੁਸੀਂ ਇੱਥੇ ਨਾ ਹੋਵੋ ਤੇ ਇਹ ਜਿਹੜਾ ਹੈ ਇਹ ਸ਼ੁੱਧ ਆ। ਜਦੋਂ ਤੂੰ ਆ ਗਿਆ ਤਾਂ ਤੂੰ ਇਹਨੂੰ ਪਲੀਤ ਕਰ ਦਿੱਤਾ। ਜਦੋਂ ਹਉ ਮੁਆ, ਤੇਰਾ ਜਿਹੜਾ ਹੈ ਪਨ, ਹਉ ਮੁਆ ਖੁਦਾ ਹੁਆ,
ਆਹ
ਮੈਂ ਵਿੱਚ ਮੈਂ ਨਾ ਰਹਿ ਗਈ ਕਾਈ, ਫਿਰ ਇਹ ਉਹੀ ਰਹਿ ਗਿਆ। ਔਰ ਇਹ ਕਿਤੇ ਗਿਆ ਨਹੀਂ ਗਾ ਯਾਰ, ਇਹ ਆ ਵਾ, ਇਹ ਜਿਹੜਾ ਹੈ, ਠੀਕ। ਮਹਾਰਾਜ ਕਹਿੰਦੇ ਨੇ ਹੁਕਮ ਰਜਾਈ ਚੱਲਣਾ। ਪਹਿਲਾਂ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਵੀ ਇਸ ਕੂੜ ਦੀ ਕੰਧ ਨੂੰ ਮੈਂ ਕਿਵੇਂ ਦੂਰ ਕਰਾਂ?
ਆ
ਮੈਂ ਹੁਕਮ ਰਜਾਈ ਨਾਨਕ ਲਿਖਿਆ ਤੇਰੇ ਨਾਲ, ਤੇਰੇ ਨਾਲ ਵਿੱਚ ਲਿਖਿਆ ਏ।
ਚੱਲਣ
ਆ ਜਿਹੜਾ ਤੇਰਾ ਹੋਣਾ ਹੈ ਨਾ, ਇਹਦੇ ਨਾਲ ਹੀ ਆ। ਸਮਝ ਆ ਗਈ? ਜਿਹੜਾ ਕਿ ਮੈਂ ਹਾਂ, ਮੈਂ ਆ ਹਾਂ, ਮੈਂ ਉਹ ਹਾਂ, ਮੈਂ ਜੇ ਹਾਂ, ਇਹਦੇ ਵਿੱਚ ਹੀ ਉਹ ਪਰੋਇਆ ਹੋਇਆ ਏ। ਓਤ ਪੋਤ ਰਵਿਆ ਰੂਪ ਰੰਗ, ਓਤ ਪੋਤ ਰਵਿਆ ਰੂਪ ਰੰਗ, ਤਰ੍ਹਾਂ ਤਿਸੇ ਬੁਝਾਏ ਨਾਨਕਾ, ਇਸ ਤਰ੍ਹਾਂ ਗਾੜੀ ਹੁੰਦਾ ਨਾ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ।
ਸੋ ਪ੍ਰਸੰਨ
ਇਹਦੇ ਨਾਲ ਨਹੀਂ ਗੀ ਤੁਕ, ਅੱਗੇ ਤੁਕ ਆਉਂਦੀ ਹੈ। ਤਿਸੇ ਬੁਝਾਏ ਨਾਨਕਾ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ।
ਨਾਨਕ ਭਿੰਨ ਨਾਨਕ
ਆ ਜਿਹੜਾ ਤੇਰਾ ਨਾਨਕ ਲਿਖਿਆ ਨਾਲ, ਤੇਰਾ ਜਿਹੜਾ ਹੁਣ ਹੱਥ ਕਹਾਣੀ ਚੱਲ ਰਹੀ ਹੈ ਨਾ ਕਿ ਮੈਂ ਆ ਵਾਂ, ਨਹੀਂ ਗਾ, ਫਲਾਣੇ ਦਾ ਪੁੱਤਰ ਆ, ਇਸ ਤਰ੍ਹਾਂ ਮੈਂ ਕਰਨਾ, ਮੈਂ ਕੱਲ ਨੂੰ, ਇਹਦੇ ਨਾਲ ਨਾਲ ਜਿਹੜਾ ਇਹਦੇ ਵਿੱਚ ਪਰੋਇਆ ਹੋਇਆ ਓਤ ਪੋਤ ਰਵਿਆ ਰੂਪ ਰੰਗ, ਨਾਨਕ ਲਿਖਿਆ ਨਾਲ। ਆ ਗਈ ਸਮਝ? ਕਿੰਨਾ ਨਜ਼ਦੀਕ ਆ ਨਾ
ਜੀ
ਸੀ। ਇਹ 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 ਗੁਰ ਗੁਰ ਮੇਰੇ ਸੰਗ,
ਸਦਾ
ਜਿੱਥੇ ਜਿੱਥੇ ਮੈਂ ਆ ਉੱਥੇ ਉੱਥੇ ਹੀ ਉਹ ਆ। ਉਹਦੇ ਕਰਕੇ ਮੈਂ ਆ, ਉਹ ਮੈਂ, ਉਹ ਮੇਰੇ ਕਰਕੇ ਨਹੀਂ ਗਾ।
ਹਾਂ
ਨਾ ਕਿੰਨਾ ਹੈ ਨਾ, ਬੰਦਾ ਨਾਲ ਹੀ ਮੁਕਤੀ ਹੋਣ ਡਈ ਆ।
ਜੀ
ਜੇ ਇਸ ਸਥਿਤੀ 'ਚ ਰਵੇ ਮਹਾਰਾਜ, ਬਸ ਆਹੀ ਆ।
ਜੀ ਜੀ
ਸਮਝ ਆ ਗਈ? ਨਾਨਕ ਲਿਖਿਆ ਨਾਲ।
ਨਾਲ
ਫਿਰ ਕਹਿੰਦੇ ਆ ਜਿਹੜਾ ਹੈ ਹੂੰ ਇਹ ਹੈ ਹੁਕਮ।
ਵੀ ਆ ਜਿਹੜੀ ਆ ਜਿਹੜਾ ਮੋਮੈਂਟ ਹੈ, ਇਹ ਮੇਰੇ ਰੈਫਰੈਂਸ ਤੋਂ ਬਿਨਾ ਹੈ। ਹਮ ਫਿਰ ਕਹਿੰਦਾ ਇਹ ਹੈ ਹੁਕਮ, ਜੈਸਾ ਸਾ ਤੈਸਾ ਦ੍ਰਿਸ਼ਟ ਆਇਆ।
ਐਸਾ
ਵੀ ਜਿਸ ਤਰ੍ਹਾਂ ਦਾ ਸੀ ਉਹਨੂੰ ਐਸਾ ਹੀ ਅਨੁਭਵ ਕੀਤਾ, ਨਾ ਕਿ ਮੈਂ ਆਪਣੇ ਵਿਚਾਰਾਂ ਦੇ ਮੁਤਾਬਕ, ਆਪਣੀ ਕਹਾਣੀ ਦੇ ਮੁਤਾਬਕ ਉਹਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਸੋਚਿਆ ਸੋਚਣਾ
ਉਹ
ਹੁਕਮੀ। ਫਿਰ ਕਹਿੰਦੇ ਨੇ ਹੁਕਮ ਰਜਾਇ ਨਾਨਕ ਲਿਖਿਆ ਨਾਲ। ਫਿਰ ਕਹਿੰਦੇ ਹੁਕਮੀ ਹੋਣ ਆ ਜਿਹੜਾ ਹੈ ਹੁਕਮ ਜੋ ਆ ਹੈ, ਇਹਦੇ ਚੋਂ ਹੀ ਸਾਰੇ ਆਕਾਰ ਉਤਪੰਨ ਹੋ ਰਹੇ ਹਨ। ਹੁਣ ਆ ਜਿਹੜਾ ਹੈ ਇਹਦਾ ਨਾ ਕੋਈ ਆਦਿ ਅੰਤ, ਇਹਦੇ ਚ ਚੰਦਰਮਾ, ਸੂਰਜ, ਧਰਤੀ, ਵਿਚਾਰ, ਆ ਉਹ ਚੰਗਾ ਮਾੜਾ ਸਾਰਾ ਕੁਝ ਇਹਦੇ ਚ ਹੀ ਹੈ ਚੋਂ ਨਿਕਲ ਰਿਹਾ, ਇਸ ਵੇਲੇ ਨਿਕਲ ਰਿਹਾ। ਕੋਈ ਬਿਗਨਿੰਗ ਆਫ the time ਨਹੀਂ ਸੀ ਕਿਤੇ ਨਿਕਲਿਆ। ਜਦੋਂ ਉਦੋਂ ਵੀ ਨਿਕਲਿਆ ਸੀ ਨਾ, ਉਦੋਂ ਵੀ ਹੈ ਹੀ ਸੀ। ਉਹਦੇ ਸਾਡੇ ਮਨ ਦੀ ਇੱਕ ਵਿਚਾਰ ਆ ਕਿ ਕਿਤੇ ਹੈ ਸੀ ਪਹਿਲਾਂ ਤੇ ਹੁਣ ਹੈ ਨਹੀਂ ਸਮਾਂ, ਬਟ ਕੇਵਲ ਹੈ ਆ। ਹੂੰ ਹੁਕਮੀ ਹੋਵਨ ਆਕਾਰ, ਹੁਕਮ ਨਾ ਕਹੇ। ਆ ਜਿਹੜਾ ਹੈ ਆ ਨਾ, ਇਹ ਕਿਹਾ ਨਹੀਂ ਜਾ ਸਕਦਾ, ਇਹਦੇ ਬਾਰੇ ਕੁਝ ਬੋਲਿਆ ਨਹੀਂ ਜਾ ਸਕਦਾ। ਗੂੰਗੇ ਕੀ ਮਠਿਆਈ ਹੈ ਕਹਿਣ, ਹੁਣ ਮੈਂ ਕਹਿਣ ਨੂੰ ਕਹਿ ਵੀ ਰਿਹਾ, ਬਟ ਇਹ ਕੋਈ ਆਪਾਂ ਇਹਨੂੰ ਵਰਣਨ ਤਾਂ ਨਹੀਂ ਨਾ ਕਰ ਸਕਦੇ, ਆਪਾਂ ਬਈ ਇੱਕ ਅਨੁਭਵ ਕਰ ਰਹੇ ਹਾਂ ਆਪੋ ਆਪਣੇ ਥਾਂ ਤੇ।
ਜੀ।
ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ, ਇਹਦੇ 'ਚ ਹੀ ਇਹ ਜੋ ਹੈ ਜੀ ਬਣ ਜਾਂਦਾ ਹੈ, ਕੰਡੀਸ਼ਨ ਬਣ ਜਾਂਦਾ ਹੈ ਕਿ ਮੈਂ ਫਲਾਣੇ ਦਾ ਪੁੱਤਰ ਹਾਂ, ਫਲਾਣਾ ਮੇਰਾ ਆਹ ਵਾ ਤੇ ਮੈਂ ਇਸ ਤਰ੍ਹਾਂ ਕਰਨਾ ਤੇ ਉਸ ਤਰ੍ਹਾਂ ਕਰਨਾ, ਇਹ ਇਹਦੇ 'ਚ ਹੀ ਆ ਰਿਹਾ। ਔਰ ਇਹ ਜਿਹੜਾ ਜੀ ਹੈ ਨਾ, ਕਿਤੇ ਬਿਗਨਿੰਗ ਆਫ the time 'ਚ ਨਹੀਂ ਕੋਈ ਬਣਿਆ, ਇਸ ਪਲ 'ਚ ਬਣ ਰਿਹਾ ਹੈ, ਇਸ ਪਲ 'ਚ ਹੀ ਜੀ ਹੋ ਰਿਹਾ ਹੈ।
ਅੱਛਾ
ਹੁਣ ਜੀ ਦਾ ਜਨਮ ਨਹੀਂ ਹੋ ਰਿਹਾ ਕਿ ਮੈਂ ਆ ਹਾਂ ਨਹੀਂ ਹਾਂ ਇਸ ਤਰ੍ਹਾਂ ਕਰਨਾ, ਕੱਲ ਨੂੰ ਉਸ ਤਰ੍ਹਾਂ ਜਾਣਾ, ਉਹ ਕਰਨਾ, ਇਹ ਜੀ ਦਾ ਅਨੁਭਵ ਹੋ ਰਿਹਾ ਨਾ, ਜੀ ਉਤਪੰਨ ਹੋ ਰਿਹਾ, ਹੁਣ ਹੋ ਰਿਹਾ, ਇਸ ਪਲ ਵਿੱਚ ਹੋ ਰਿਹਾ ਹੈ, ਆ ਹੁਣ ਹੋ ਰਿਹਾ, ਹੁਣ ਹੋ ਰਿਹਾ, ਹੁਣ ਹੋ ਰਿਹਾ, ਹੁਣ ਹੋ ਰਿਹਾ, ਹੁਣ ਹੋ ਰਿਹਾ।
ਜੀ ਜੀ
ਕਦੋਂ ਜਦੋਂ ਨਹੀਂ ਹੋ ਰਿਹਾ, ਔਰ ਸਾਨੂੰ ਪਤਾ ਵੀ ਨਹੀਂ ਵੀ ਇਹ ਸ਼ੁਰੂ ਕਦੋਂ ਹੋਇਆ ਤੇ ਇਹਦਾ ਅੰਤ ਕਦੋਂ ਆ, ਕਿਉਂਕਿ ਹੈ ਹੀ ਇਹ ਆ, ਇੱਥੇ ਹੀ ਆ।
ਜੀ ਜੀ।
ਜਿੱਥੇ ਤੂੰ ਸਭਨੀ ਥਾਈਂ ਜਿੱਥੇ ਹਉ ਜਾਈ। ਰਾਤ ਨੂੰ ਸੁਪਨੇ 'ਚ ਵੀ ਇੱਥੋਂ ਹੀ ਸਾਰਾ ਕੁਝ ਨਿਕਲ ਰਿਹਾ, ਜਿੱਥੇ ਵੀ ਜਾਣਾ ਵਾ, ਘਰੇ ਚਲ ਜਾ ਉਦੋਂ ਵੀ ਇੱਥੋਂ ਹੀ ਆ, ਅੰਦਰ ਮੈਂ ਸੌਂ ਜਾ ਫਿਰ ਵੀ ਇੱਥੋਂ ਹੀ ਆ। ਹੁਕਮ ਜੋ ਹੋ ਮਿਲੇ। ਫਿਰ ਇੱਥੋਂ ਹੀ ਇਸੇ ਹੈ ਦੇ ਵਿੱਚੋਂ ਕਈਆਂ ਜੀਆਂ ਨੂੰ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ ਏ, ਵਡਿਆਈ ਵੱਲ ਵਧਣ ਲੱਗ ਪੈਂਦੇ ਨੇ, ਆਪਣੀ ਚੇਤਨਾ ਵੱਲ ਵਧਣ ਲੱਗ ਪੈਂਦੇ। ਇਸੇ ਪਲ ਵਿੱਚ ਗਵਾਚ ਰਿਹਾ ਏ ਔਰ ਇਸੇ ਪਲ ਵਿੱਚ ਹੀ ਉਹ ਆਪਣੇ ਆਪ ਨੂੰ ਜਾਣ ਰਿਹਾ ਏ।
ਠੀਕ ਹੈ ਨਾ? ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ। ਇਸੇ ਪਲ ਵਿੱਚ ਕਿਤੇ ਗਿਰਾਵਟ ਹੋ ਰਹੀ ਆ ਤੇ ਕਿਤੇ ਉੱਨਤੀ ਹੋ ਰਹੀ ਆ, ਇਹ ਸਾਰਾ ਕੁਝ ਇਸੇ ਪਲ 'ਚ ਹੀ ਹੋ ਰਿਹਾ। ਹੁਕਮ ਲੈ ਹੁਕਮੀ ਉੱਤਮ ਨੀਚ ਹੁਕਮ ਲਿਖ ਹੁਕਮ ਲਿਖ ਦੁੱਖ ਸੁਖ ਪਾਈਐ, ਇੱਕ ਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ। ਕਈਆਂ ਤੇ ਇਸੇ ਪਲ ਵਿੱਚ ਬਖਸ਼ਿਸ਼ ਹੋ ਰਹੀ ਆ ਤੇ ਕਈ ਇਸੇ ਪਲ ਵਿੱਚ ਹੀ ਗਵਾਚ ਰਹੇ ਆ। ਇਹਨੇ ਫਿਊਚਰ 'ਚ ਨਹੀਂ ਗਵਾਚਣਾ, ਨਾ ਕੋਈ ਪਹਿਲਾਂ ਗਵਾਚਿਆ ਸੀ, ਇਸੇ 'ਚ ਹੀ ਗਵਾਚ ਰਹੇ ਨੇ, ਇਸੇ ਆਹ ਦੇ ਵਿੱਚ ਹੈ ਦੇ ਵਿੱਚ ਸਾਰਾ ਕੁਝ ਹੈ ਜੀ ਆ।
ਹਾਂ।
ਜਿਹੜਾ ਹੂ ਅੱਖਰ ਆ ਨਾ, ਉਹ ਸੂਫੀਆਂ ਦੇ ਹੂ, ਹੂ ਤੋਂ ਵੀ ਭਾਵ ਕਿ ਜਿਹੜਾ ਹੈ। ਕੁਰਾਨ 'ਚ ਜ਼ਿਕਰ ਆਉਂਦਾ ਹੂ ਵਲ ਬਕੀ, ਹੂ ਵਲ ਬਕੀ। ਕੁਰਾਨ 'ਚ ਲਿਖਿਆ ਹੈ ਕਿ ਕੇਵਲ ਹੈ, ਬਾਕੀ ਜੋ ਹੈ ਨਾ, ਬਾਕੀ ਜਿਹੜਾ ਬਾਕੀ ਰਹਿ ਜਾਂਦਾ ਹੈ ਉਹ ਹੂ ਆ। ਜਦੋਂ ਮੈਂ ਨਹੀਂ ਰਹਿੰਦਾ, ਜੋ ਰਹਿ ਜਾਂਦਾ ਉਹ ਹੂ ਆ। ਹੂ ਵਲ ਬਕੀ, ਮੈਂ ਅੰਦਰ ਸਭ ਕੋ, ਸਾਰਾ ਕੁਝ ਇਸੇ ਹੈ ਜੀ ਹੋ ਰਿਹਾ। ਹੁਕਮ ਅੰਦਰ ਸਭ ਕੋ। ਸੂਰਜ ਵੀ ਇੱਥੇ ਹੀ ਆ, ਚੰਦਰਮਾ ਵੀ ਇੱਥੋਂ ਹੀ ਚੰਦਰਮੇ ਦਾ ਅਨੁਭਵ ਹੋ ਰਿਹਾ ਏ, ਹੈਨਾ। ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਨਾਨਕ ਹੁਕਮੈ ਜੇ ਬੁਝੈ। ਜਿੰਨੇ ਇਸ ਹੈ ਨੂੰ ਜਾਣ ਲਿਆ ਏ ਤਾਂ ਹਉਮੈ ਭਾਵ ਉਹਦੀ ਕਹਾਣੀ ਜਿਹੜੀ ਹੈ ਉਹ ਖਤਮ ਹੋ ਜਾਂਦੀ ਆ। ਹਉਮੈ ਕਹੇ ਨਾ ਕੋਈ, ਉਹ ਫਿਰ ਇਹਦੇ ਚ ਲੀਨ ਹੋ ਜਾਂਦਾ ਹੈ, ਪਰਮ ਤੱਤ ਚ ਇੱਕ ਹੋ ਜਾਂਦਾ ਹੈ। ਉਹਦੇ ਅੰਦਰ ਇੱਕ ਅਚਰਜਤਾ ਆ ਜਾਂਦੀ ਜਿਹਨੂੰ ਕਹਿੰਦੇ ਨੇ ਗਾਵੈ ਕੋ ਗਾੜੀ ਦਾ ਗਾਵੇ ਕੋ, ਹੈਨਾ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਗਾਵੇ ਕੋ ਤਾਣ ਹੋਵੈ ਕਿਸੈ।
ਹਾਂ।
ਜਿਹੜਾ ਉਹ ਇਸ ਪਰਮ ਤੱਤ ਚ ਜਿਹਨੇ ਆਪਣੇ ਆਪ ਨੂੰ ਢਾਲ ਲਿਆ, ਜਿਹੜਾ ਇਸ ਆਨੰਦ ਇਸ ਖੇੜੇ ਚ ਨਿਕਲ ਗਿਆ, ਜਾ ਗਿਆ, ਜਿਹੜਾ ਗਾ ਰਿਹਾ ਇਸ ਅਵਸਥਾ ਨੂੰ, ਜਿਹਦਾ ਇੱਕ ਇੱਕ ਪਲ ਇਹਦੇ ਚ ਗਵਾਚਿਆ ਹੋਇਆ ਗਾ ਰਿਹਾ ਹੈ, ਇਹਨੂੰ ਅਨੁਭਵ ਕਰ ਰਿਹਾ ਹੈ, ਜਿਹੜਾ ਆਨੰਦ ਖੇੜਾ ਆਨੰਦ ਭਇਆ ਮੇਰੀ ਮੈਂ ਉਹ ਗਾਵੈ।
ਮਾਈ।
ਗਾਵੇ ਤੋਂ ਭਾਵ ਜਿਹੜਾ ਇਸ ਨੂੰ ਆਨੰਦ ਵਿੱਚ ਅਨੁਭਵ ਕਰ ਰਿਹਾ। ਗਾਵੇ ਕੋ ਤਾਣ, ਜਿਹੜਾ ਇਹ ਗਾਵਾ ਆ, ਇਹ ਕਈਆਂ ਦਾ ਤਾਣ, ਕਈਆਂ ਦਾ ਇਹ ਆਸਰਾ ਬਣ ਰਿਹਾ ਏ। ਇਸ ਤਰ੍ਹਾਂ ਕਰਦੇ ਫਿਰ ਗਾੜੀ ਗਾਵੇ ਕੋ ਤਾਂ ਹੋਵੇ ਕਿਸੇ ਤਾਣ, ਗਾਵੇ ਕੋ ਜਾਪ ਦਾਤ ਜਾਣੇ ਨਿਸ਼ਾਨ, ਗਾਵੇ ਕੋ ਜਾਪੈ ਦਿਸੈ।
ਗਾਵੇ ਕੋ ਦਾਤ। ਦੂਰ।
ਕਈ ਇਸ ਅਵਸਥਾ ਦੇ ਵਿੱਚ ਗਾਉਂਦੇ ਗਾਉਂਦੇ ਉਸ ਨੂੰ ਕਹਿੰਦੇ ਨੇ ਕਿ ਬਹੁਤ ਦੂਰ ਆ। ਕਈ ਇਹਨੂੰ ਇਸ ਗਾਣੇ ਦੇ ਵਿੱਚ ਹੀ, ਇਸ ਆਨੰਦ ਦੇ ਵਿੱਚ ਵੀ ਕਹਿ ਰਹੇ ਨੇ ਕਿ ਬਹੁਤ ਹੀ ਨਜ਼ਦੀਕ ਆ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨਾ ਆਵੈ ਤੋਟ। ਇਹਨੂੰ ਜਿੰਨਾ ਮਰਜ਼ੀ ਕਥ ਲਓ, ਇਹਦਾ ਕੋਈ ਆਦੰਤ ਹੀ ਨਹੀਂ ਹੈ, ਕੱਖ ਨਹੀਂਗਾ, ਪਰ ਸਾਰਾ ਕੁਝ ਹੀ ਹੈ।
ਹਾਂ।
ਕਥ ਕਥ ਕਥੀ ਕੋਟੀ ਕੋਟ ਕੋਟ, ਦੇਂਦਾ ਦੇ ਲੈਂਦੇ ਥੱਕ ਪਾਏ। ਇਹਦੇ ਚ ਵੀ ਸਾਰਾ ਕੁਝ ਦਿੱਤਾ ਜਾ ਰਿਹਾ ਏ, ਠੀਕ ਹੈ ਨਾ।
ਜੀ।
ਔਰ ਇਸ ਤਰ੍ਹਾਂ ਕਰਦੇ ਕਰਦੇ ਸਾਰਾ ਜਿਹੜਾ ਜਪੁਜੀ ਸਾਹਿਬ ਆ, ਕਿਹਦਾ ਵਰਣਨ ਹੋ ਰਿਹਾ? ਆਹ ਜੋ ਹੈ ਇੱਕ ਓੰਕਾਰ।